ਸਰ, ਕੀ ਮਾਮਲਾ ਹੈਗਾ ਸਰ ਇਹ?
ਹਾਂਜੀ ਵੀਡੀਓ।
ਇਹਦੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਹਫਤੇ 'ਚ ਸ਼ਹਿਰ ਦੇ ਅੰਦਰ ਕੁਝ ਦੋ ਤਿੰਨ ਵਾਰਦਾਤਾਂ ਹੋਈਆਂ ਸੀ ਸਨੈਚਿੰਗ ਦੀਆਂ, ਜਿਹਦੇ 'ਚ ਦੁਕਾਨਾਂ ਦੇ ਅੰਦਰ ਜਾ ਕੇ ਦੁਕਾਨਦਾਰਾਂ ਪਾਸੋਂ ਲੁੱਟ ਖੋਹ ਦੀ ਅਟੈਂਪਟ ਹੋਈ ਸੀਗੀ। ਉਹ ਕਾਫੀ ਉਹ ਵੀਡੀਓਜ਼ ਵੀ ਉਹਦੀਆਂ ਵਾਇਰਲ ਹੋਈਆਂ ਸੀ ਤੇ ਕਾਫੀ ਲੋਕਾਂ 'ਚ ਪੈਨਿਕ ਕ੍ਰੀਏਟ ਹੋਇਆ ਸੀਗਾ। ਸੋ ਉਹ 'ਤੇ ਅੱਜ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਸੀਗਾ ਤੇ ਉੱਥੇ ਜਿਹੜੇ ਮੇਨ ਜਿਹੜੇ ਅਕਿਊਜ਼ਡ ਹੈ, ਉਹ ਦੋਵੇਂ ਜਿਹੜੇ ਲੜਕੇ, ਜਿਹੜਾ ਇੱਕ ਰਾਹੁਲ ਉਰਫ ਬਿੱਲੀ ਪੁੱਤਰ ਸੁਰਿੰਦਰਪਾਲ ਤੇ ਸ਼ਮਸ਼ੇਰ ਸਿੰਘ ਸ਼ੇਰਾ ਪੁੱਤਰ ਲਾਡਾ, ਇਹ ਜਿਹੜੇ ਦੋਵੇਂ ਮੁਕੱਦਮੇ ਦੇ ਜਿਹੜੇ ਹੱਕੀ ਦੋਸ਼ੀ ਹੈ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਪਾਸੋਂ ਇੱਕ ਨਕਲੀ ਪਿਸਤੌਲ ਤੇ ਇੱਕ ਵਾਰਦਾਤ 'ਚ ਵਰਤਿਆ ਹੋਇਆ ਦਾਤਰ, ਇਹ ਦੋਵੇਂ ਚੀਜ਼ਾਂ ਬਰਾਮਦ ਕਰ ਲਈਆਂ। ਇੱਕ ਇਹਨਾਂ ਦਾ ਤੀਜਾ ਹੋਰ ਸਾਥੀ ਹੈ, ਉਹਦੇ ਲਈ ਮੈਨਹੰਟ ਚੱਲ ਰਿਹਾ, ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਕਿੱਥੋਂ ਦੇ ਰਹਿਣ ਵਾਲੇ ਆ?
ਇਹ ਲੋਕਲ ਨਾਨਕਸਰ ਮਹੱਲਾ, ਉੱਥੋਂ ਦੇ ਰਹਿਣ ਵਾਲੇ ਆ। ਪਹਿਲਾਂ ਵੀ ਇਹਨਾਂ ਤੇ ਜਿਵੇਂ ਕਿ ਰਾਹੁਲ ਬਿੱਲੀ ਹੈ, ਇਹਦੇ ਤੇ 8 ਦੇ ਕਰੀਬ ਮੁਕੱਦਮੇ ਦਰਜ ਹੈ ਲੁੱਟਾਂ ਖੋਹਾਂ ਦੇ ਤੇ ਹੋਰ ਲੜਾਈ ਝਗੜੇ 307 ਦੇ ਮੁਕੱਦਮੇ ਦਰਜ ਹੈ। ਦੂਸਰਾ ਲੜਕਾ ਜਿਹੜਾ ਉਹ ਵੀ ਪਹਿਲਾਂ ਜੁਵਨਾਈਲ ਸੀ ਤੇ ਉਸ ਸਮੇਂ ਦੌਰਾਨ ਵੀ ਉਹਦੇ ਤੇ ਮੁਕੱਦਮੇ ਦਰਜ ਰਹੇ ਆ। ਸੋ ਇਹ ਹੈ ਵੀ ਇਹਨਾਂ ਨੇ ਇੱਕ ਦੋ ਰਲ ਕੇ ਦੋਵਾਂ ਤਿੰਨਾਂ ਜਣਿਆਂ ਨੇ ਗੈਂਗ ਬਣਾਇਆ ਸੀ, ਕਦੇ ਮੋਟਰਸਾਈਕਲ ਤੇ, ਕਦੇ ਐਕਟਿਵਾ ਤੇ, ਤੇ ਨਕਲੀ ਪਿਸਟਲ ਲੈ ਕੇ, ਦਾਤਰ ਲੈ ਕੇ ਦੁਕਾਨ ਤੇ ਜਾ ਕੇ ਤੇ ਉਹ ਡਰਾ ਧਮਕਾ ਕੇ ਤੇ ਉਹਨਾਂ ਤੋਂ ਖੋਹਣ ਦਾ ਯਤਨ ਕਰਦੇ ਸੀਗੇ। ਤੋ ਅੱਜ ਫੜੇ ਜਾਣ ਨਾਲ ਸ਼ਹਿਰ ਵਾਸੀਆਂ ਨੇ ਕਾਫੀ ਰਾਹਤ ਮਹਿਸੂਸ ਕੀਤੀ ਹੈ। ਇਹਨਾਂ ਨੂੰ
ਸਰ, ਕਿਹੜੀ ਕਿਹੜੀ ਵਾਰਦਾਤਾਂ 'ਚ ਹੈਗੇ ਇਹਨਾਂ?
ਇਹਨਾਂ ਨੇ ਰੀਸੈਂਟ ਜਿਹੜੇ ਪਿਛਲੇ ਹਫਤੇ ਦੌਰਾਨ ਜਿਹੜੀਆਂ ਦੋ ਤਿੰਨ ਵਾਰਦਾਤਾਂ ਹੋਈਆਂ ਸੀ, ਉਹਨਾਂ ਦੇ ਮੇਨ ਜਿਹੜੀਆਂ ਤੇ ਕਰੀਬ 4 ਮਹੀਨੇ ਪਹਿਲਾਂ ਵੀ ਇਹਨਾਂ ਨੇ ਉਦੋਂ ਵੀ ਲਗਾਤਾਰ ਹੀ ਕੁਛ ਦਿਨਾਂ 'ਚ ਇਹਨਾਂ ਨੇ ਵਾਰਦਾਤਾਂ ਕੀਤੀਆਂ ਸੀ। ਸੋ 8 ਦੇ ਕਰੀਬ ਜਿਹੜੇ ਹੈਗੇ ਆ ਮੁਕੱਦਮੇ ਜਿਹੜੇ ਸਾਡੇ ਹੈਗੇ ਆ, ਉਹ ਟਰੇਸ ਹੋ ਚੁੱਕੇ ਆ। ਬਾਕੀ ਹੁਣ ਇਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ। ਪੇਸ਼ ਅਦਾਲਤ ਕਰਕੇ ਇਹਨਾਂ ਰਿਮਾਂਡ ਹਾਸਲ ਕਰਕੇ ਹੋਰ ਵੀ ਇਹਨਾਂ ਤੋਂ।
ਸਰ, ਕੋਈ ਵਹੀਕਲ ਰਿਕਵਰੀ ਜਾਂ ਕੋਈ ਨੰਬਰ ਪਲੇਟ ਜਾਲੀ ਜਾਂ ਕੋਈ ਨਸ਼ਾ ਕੁਛ ਹੋਰ ਕੋਈ ਬਰਾਮਦ ਹੋਇਆ?
ਹਾਂਜੀ, ਇੱਕ ਇਹਨਾਂ ਤੋਂ ਐਕਟਿਵਾ ਮਿਲਿਆ, ਬਾਕੀ ਹੋਰ ਜਿਹੜੇ ਐਕਟਿਵਾ ਦੇ ਵਾਰਦਾਤ ਕਰਦੇ ਐਕਟਿਵਾ ਵੀ ਮਿਲ ਗਿਆ, ਇੱਕ ਪਲੈਟੀਨਾ ਮੋਟਰਸਾਈਕਲ ਹੈ ਉਹ ਵੀ ਮਿਲ ਗਿਆ। ਬਾਕੀ ਹੋਰ ਗਾਂਹ ਜਿਵੇਂ ਜਿਵੇਂ ਟਾਈਮ ਨਿਕਲੂਗਾ ਫਿਰ ਪਤਾ ਲੱਗੂਗਾ।
ਇਹ ਮੈਡੀਕਲ ਸਟੋਰ ਮਾਲਕ ਨੂੰ ਜਿਹੜਾ ਨਿਸ਼ਾਨਾ ਬਣਾਇਆ, ਉਹ ਵੀ ਵਿੱਚ ਹੀ ਹੈ?
ਹਾਂਜੀ, ਉਹ ਵੀ ਚਾਹੀਦੀ। ਹਾਂਜੀ ਹਾਂਜੀ
ਜੰਡਿਆਲਾ ਰੋਡ।
ਕਿਸੇ ਨਾਲ ਸਰ ਲਿੰਕਡ ਇਹਨਾਂ ਦੇ ਕੋਈ ਕਿਸੇ ਨਾਲ ਬਾਹਰਲੇ ਕਿਸੇ ਬੰਦੇ ਨਾਲ ਲਿੰਕਡ ਹੋਣ ਕੋਈ?
ਹਾਂਜੀ ਜੀ, ਹਾਂਜੀ। ਇਹ ਜੀ ਅਜੇ ਗ੍ਰਿਫਤਾਰ।